ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਕਿਉਂਕਿ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ ਤੇ ਅੱਜ ਕੱਲ ਵੀ ਥੋੜੀ-ਬਹੁਤੀ ਵਰਤੀ ਜਾਂਦੀ ਆ। ਸੋ ਵੀਡੀਓ ਨੂੰ ਐਂਡ ਤੱਕ ਕਰ ਜ਼ਰੂਰ ਦੇਖਣਾ। ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਘੇਰੋ ਫੇਰ ਹੁਣ ਤੁਹਾਨੂੰ ਦਿਖਾਉਣਾ ਇੱਕ ਹੋਰ ਪ੍ਰਾਣੀ ਜੀ ਜੋ ਪਹਿਲੇ ਸਮੇਂ ਅੱਜ ਵਰਤੀ ਜਾਂਦੀ ਲੋ ਜੀ ਦੇਖੋ ਇਹ ਆ ਉਹ ਚੀਜ਼ ਜੋ ਪਹਿਲੇ ਵੇਲਿਆਂ ਚ ਵਰਤੀ ਜਾਂਦੀ ਦੀ ਇਹ ਆ ਜੀ ਘੋੜੇ ਦੀ ਕਾਠੀ ਇਕਾਠੀ ਅੱਜ ਕੱਲ ਵੀ ਥੋੜੀ ਬਹੁਤੀ ਵਰਤੀ ਜਾਂਦੀ ਆ ਪਰ ਇਹ ਇਕਾਠੀ ਚ ਅੱਜ ਕੱਲ ਥੋੜਾ ਬਹੁਤਾ ਬਦਲਾਅ ਹੋ ਗਿਆ ਪਰ ਪੁਰਾਣੇ ਵੇਲਿਆਂ ਵਿੱਚ ਇਹੋ ਜਿਹੀਆਂ ਇਕਾਠੀਆਂ ਘੋੜਿਆਂ ਉੱਤੇ ਪਾਉਣ ਲਈ ਵਰਤੀ ਜਾਂਦੇ ਸੀ ਜੋ ਕਿ ਲੱਕੜ ਦੇ ਲੋਹੇ ਨਾਲ ਤਿਆਰ ਕੀਤੀ ਜਾਂਦੀ ਆ ਦੀ ਸੋ ਇਹ ਕਾਠੀਆਂ ਜੋ ਤਰਖਾਨ ਹੁੰਦੇ ਦੀ ਉਹ ਤਿਆਰ ਕਰਦੇ ਹੁੰਦੇ ਦੀ ਲੋਹੇ ਤੇ ਲੱਕੜ ਨਾਲ ਇਹ ਕਾਠੀਆਂ ਬਣਾਈਆਂ ਜਾਂਦੀਆਂ ਜਾਂਦੀ ਜਿਹੜਾ ਆ ਬੱਸਾ ਇਹਦਾ ਇਹ ਪਹਿਲੇ ਪਾਸੇ ਹੁੰਦਾ ਸੀ ਤੇ ਆ ਅਗਲੇ ਪਾਸੇ ਹੁੰਦਾ ਸੀ ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਕਾਰੀਗਰ ਨੇ ਇਸ ਨੂੰ ਤਿਆਰ ਕੀਤਾ ਹੋਇਆ ਇਹਦੇ ਉੱਪਰ ਚੰਮ ਦਾ ਬਣਾ ਕੇ ਚਮੜੇ ਦਾ ਬਣਾ ਕੇ ਇੱਥੇ ਗੱਦੀ ਵੀ ਫਿੱਟ ਕੀਤੀ ਜਾਂਦੀ ਦੀ ਤਾਂ ਕਿ ਬੈਠਣ ਲੱਗੇ ਬੰਦੇ ਦੇ ਇਹ ਚੁਬੇ ਨਾ ਤੇ ਉਹ ਆਰਾਮ ਨਾਲ ਕੋੜੇ ਦੀ ਉਸ ਵਾਰੀ ਕਰ ਸਕੇ ਸੋ ਅੱਜ ਕੱਲ ਤਾਂ ਘੋੜੇ ਵੀ ਘਰਾਂ ਵਿੱਚੋਂ ਘਟ ਗਏ ਨੇ ਹੁਣ ਕੋਈ ਟਾਵਾਦਲਾ ਘਰ ਹੈਗਾ ਜਿਨ੍ਹਾਂ ਨੂੰ ਘੋੜੇ ਰੱਖਣ ਦਾ ਸ਼ੌਂਕ ਆ ਪਰ ਪੁਰਾਣੀ ਬੇੜਿਆਂ ਵਿੱਚ ਲੋਕਾਂ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੁੰਦਾ ਵੀ ਰੱਖਣ ਦਾ ਤੇ ਘੋੜਿਆਂ ਤੇ ਹੀ ਲੋਕ ਆਪਣੇ ਰਿਸ਼ਤੇਦਾਰੀਆਂ ਵਿੱਚ ਜਾਂ ਸ਼ਹਿਰ ਘੋੜਿਆਂ ਤੇ ਹੀ ਸਵਾਰ ਹੋ ਕੇ ਜਾਂਦੇ ਹੁੰਦੇ ਸੀ ਜੰਨਾ ਵਿੱਚ ਵੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਲੰਬੇ ਪੈਂਡਿਆਂ ਤੇ ਜੇ ਕਿਤੇ ਜਾਣਾ ਹੁੰਦਾ ਤਾਂ ਉੱਥੇ ਵੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਕਿਉਂਕਿ ਉਦੋਂ ਮੋਟਰ ਕਾਰਾਂ ਨਹੀਂ ਹੁੰਦੀਆਂ ਆਉਣ ਜਾਣ ਦਾ ਸਾਧਨ ਇਹੀ ਘੋੜੇ ਜਾਂ ਬੈਲ ਗੱਡੀਆਂ ਹੁੰਦੇ ਸੀ ਜਿਨ੍ਹਾਂ ਉੱਤੇ ਬੈਠ ਕੇ ਜਾਇਆ ਜਾਂਦਾ ਸੀ ਸੋਏ ਇਕੱਠੀ ਘੋੜੇ ਦੇ ਪਾਉਣ ਵਾਸਤੇ ਤਿਆਰ ਕੀਤੀ ਜਾਂਦੀ ਸੀ ਅੱਜ ਕੱਲ ਵੀ ਤਿਆਰ ਕੀਤੀ ਜਾਂਦੀ ਆ ਪਰ ਉਹ ਚ ਅੱਧੀ ਗੱਲ ਥੋੜਾ ਵਾਤਾ ਬਦਲਾ ਹੋ ਗਿਆ ਸੋ ਜਿਹੜੀ ਇਹ ਕਾਠੀ ਆ ਮੇਰੇ ਕੋਲ ਜ਼ੌਂਬੀ ਹੋਈ ਆ ਇਹ ਘਟੋ ਘਟ 100 150 ਸਾਲ ਪੁਰਾਣੀਆਂ ਇਸ ਨੂੰ ਮੈਂ ਆਪਣੇ ਬਾਈ ਆਨੰਦ ਸਿੰਘ ਬੜੈਜ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਿਖਾ ਸਕਾਂ ਤੇ ਅੱਜ ਦੀ ਨੌਜਵਾਨੀ ਨੂੰ ਵੀ ਇਹਦੇ ਦਰਸ਼ਨ ਕਰਾ ਸਕਾਂ ਸੋ ਇਹ ਮੇਰਾ ਇੱਕ ਅਪਰਾਣਾ ਪੁਰਾਣੇ ਵੇੜਿਆਂ ਵਿੱਚ ਇਹ ਕਾਠੀਆਂ ਬਹੁਤਾਤ ਵਿੱਚ ਮੌਜੂਦ ਹੁੰਦੀਆਂ ਸੀ ਪਰ ਅੱਜ ਕੱਲ ਇਹਦੇ ਦਰਸ਼ਨ ਕਿਸੇ ਟੋਆਏਕ ਘਰ ਵਿੱਚ ਹੀ ਹੁੰਦੇ ਨੇ ਜਾਂ ਫਿਰ ਜਿਹੜੇ ਬਰਾਸਤੀ ਮਿਊਜ਼ੀਅਮ ਨੇ ਉਹਨਾਂ 'ਚ ਦੇਖਣ ਨੂੰ ਇਹ ਮਿਲਦੀਆਂ ਨੇ ਮੇਰੇ ਕੋਲ ਇਹ ਕੋ ਉਂਠ ਦੀ ਕਾਠੀ ਵੀ ਸਾਂਭੀ ਪਈ ਆ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ ਪਰ ਅੱਜ ਮੈਂ ਤੁਹਾਨੂੰ ਇਹੀ ਊਂਠ ਦੀ ਘੋੜੇ ਦੀ ਕਾਠੀ ਦਿਖਾਉਣੀ ਸੀ ਊਂਠ ਦੀ ਕਾਠੀ ਫਿਰ ਕਿਸੇ ਦਿਨ ਦਿਖਾਵਾਂਗਾ ਸੋਜੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਨੀ ਲਾਈਕ ਕਰਨਾ ਤਾਂ ਬਿਲਕੁਲ ਨਹੀਂ ਭੁੱਲਣਾ ਹੋ ਸਕੇ ਤਾਂ ਕਮੈਂਟ ਵੀ ਕਰ ਦੇਣਾ ਜੀ ਸੋ ਕਿਸੇ ਦਿਨ ਫਿਰ ਹੋਰ ਕੋਈ ਪ੍ਰਾਣੀ ਜੀ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦੀ